ਪਟਿਆਲਾ ਜ਼ਿਲ੍ਹੇ ਦੇ ਸਬ ਡਿਵੀਜ਼ਨ ਸਮਾਣਾ ਦੇ ਅਧੀਨ ਪੈਂਦੇ ਪਿੰਡ ਫਤਿਹਗੜ੍ਹ ਛੰਨਾ ਦੀ ਅਕਾਲ ਅਕੈਡਮੀ ਦੀ ਵੈਨ ਦੇ ਵਿੱਚੋਂ ਉਤਰਨ ਸਮੇਂ ਇੱਕ ਬੱਚੇ ਨੂੰ ਮੋਟਰਸਾਈਕਲ ਦੇ ਵੱਲੋਂ ਹਿੱਟ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮੈਂ ਇਸ ਵੇਲੇ ਉਸ ਅਕੈਡਮੀ ਦੇ ਅੱਗੇ ਮੌਜੂਦ ਹਾਂ ਜਿੱਥੇ ਕਿ ਉਹ ਬੱਚਾ UKG ਦੇ ਵਿੱਚ ਪੜ੍ਹਦਾ ਤੇ ਗਾਜ਼ੀਪੁਰ ਪਿੰਡ ਦਾ ਵਸਨੀਕ ਦੱਸਿਆ ਜਾਂਦਾ ਹੈ। ਉਸਦੇ ਪੇਰੈਂਟਸ ਨੇ ਗਾਜ਼ੀਪੁਰ ਪਿੰਡ ਦੇ ਨੇ। ਜਦੋਂ ਅਸੀਂ ਇਸ ਬਾਬਤ ਜਿਹੜੀ ਅਕੈਡਮੀ ਹੈਗੀ ਉਹਨਾਂ ਦੇ ਜਿਹੜੇ ਪ੍ਰਿੰਸੀਪਲ ਨੇ ਜਾਂ ਜਿਹੜੇ ਪ੍ਰਬੰਧਕ ਨੇ ਉਹਨਾਂ ਨਾਲ ਇਸ ਬਾਬਤ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਸਾਨੂੰ ਇਹ ਤਰਕ ਦਿੱਤਾ ਕਿ ਸਾਡੀ ਜਿਹੜੀ ਸਿੱਖਿਆ ਸੰਸਥਾਨ ਹੈ ਉਹਦੇ ਜਿਹੜੇ ਅਸੂਲ ਨੇ ਜਾਂ ਨਿਯਮ ਨੇ ਮੀਡੀਆ ਨਾਲ ਗੱਲ ਕਰਨ ਦੇ, ਉਹ ਸਾਨੂੰ ਇਸ ਦੀ ਇਜਾਜ਼ਤ ਨਹੀਂ ਦਿੰਦੇ। ਪਰ ਉਹਨਾਂ ਨੇ ਇਹ ਗੱਲ ਜ਼ਰੂਰ ਦੱਸੀ ਕਿ ਜਿਹੜਾ ਬੱਚਾ ਹੈ ਉਹ ਆਪਣੀਆਂ ਦੋ ਭੈਣਾਂ ਦੇ ਨਾਲ ਇਸੇ ਸਕੂਲ ਦੇ ਵਿੱਚ ਪੜ੍ਹਦਾ ਹੈ ਤੇ ਕੱਲ੍ਹ ਵੀ ਉਹ ਇਸੇ ਤਰ੍ਹਾਂ ਵੈਨ ਦੇ ਵਿੱਚ ਆਪਣੇ ਘਰ ਗਿਆ ਸੀ ਤੇ ਜਦੋਂ ਵੀ ਉਹ ਬੱਚਾ ਛੁੱਟੀ ਹੁੰਦੀ ਹੈ ਤਾਂ ਆਪਣੀਆਂ ਭੈਣਾਂ ਦੇ ਨਾਲ ਹੱਥ ਫੜ ਕੇ ਵੈਨ ਦੇ ਵਿੱਚੋਂ ਉਤਰਦਾ ਹੈ ਤੇ ਆਪਣੇ ਘਰ ਚਲਾ ਜਾਂਦਾ ਹੈ। ਹੈਲਪਰ ਉਹਨਾਂ ਨੂੰ ਸੜਕ ਕ੍ਰਾਸ ਕਰਾ ਦਿੰਦਾ ਹੈ। ਪਰ ਜਿਹੜੀ ਕੱਲ੍ਹ ਦੀ ਘਟਨਾ ਹੈ ਉਸ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਕਿ ਉਸ ਦਿਨ ਉਹਦੀਆਂ ਭੈਣਾਂ ਹਜੇ ਉਤਰ ਰਹੀਆਂ ਸੀ। ਜਿਸ ਤਰ੍ਹਾਂ ਪ੍ਰਿੰਸੀਪਲ ਨੇ ਸਾਨੂੰ ਆਫ the record ਦੱਸਿਆ ਕਿ ਉਹ ਪਹਿਲਾਂ ਵੈਨ 'ਚੋਂ ਉਤਰਦਾ ਤੇ ਉਸ ਤੋਂ ਬਾਅਦ ਮੋਟਰਸਾਈਕਲ ਦੇ ਵਿੱਚ ਉਹਦੀ ਟੱਕਰ ਹੁੰਦੀ ਹੈ ਤੇ ਬੱਚਾ ਜ਼ਖਮੀ ਹੋ ਜਾਂਦਾ ਹੈ। ਹੁਣ ਜਿਹੜੀ ਜਾਣਕਾਰੀ ਮਿਲੀ ਉਹੀ ਹੈ ਕਿ ਬੱਚੇ ਦੀ ਜਿਹੜੀ ਹਾਲਤ ਹੈ ਉਹ ਸਥਿਰ ਹੈ, ਉਹਦੇ ਬੁੱਲ੍ਹਾਂ ਦੇ ਉੱਪਰ ਜ਼ਖਮ ਆਇਆ ਸੀ, ਦੋ ਟਾਂਕੇ ਲੱਗੇ ਨੇ ਤੇ ਉਹ ਬਿਲਕੁਲ ਠੀਕ ਹੈ। ਸਕੂਲ ਇਹ ਗੱਲ ਕਹਿ ਰਿਹਾ, ਸੰਸਥਾ ਜਿਹੜੀ ਸਿੱਖਿਆ ਸੰਸਥਾ ਹੈ ਅਕਾਲ ਅਕੈਡਮੀ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡੇ ਜਿਹੜੇ ਟੀਚਰ ਨੇ ਜਾਂ ਜਿਹੜੇ ਕੋਆਰਡੀਨੇਟਰ ਨੇ ਬੱਚੇ ਦਾ ਹਾਲ ਚਾਲ ਪੁੱਛ ਕੇ ਆਏ ਸੀ ਘਰੇ ਤੇ ਉਹ ਬਿਲਕੁਲ ਠੀਕ ਹੈ ਤੇ ਇਹਦੇ ਵਿੱਚ ਜਿਹੜੀ ਅਕੈਡਮੀ ਹੈ ਉਹਦਾ ਕੋਈ ਵੀ ਰੋਲ ਨਹੀਂ ਹੈਗਾ ਕਿ ਸਾਡੇ ਵੱਲੋਂ ਕੋਈ ਵੀ ਅਣਗਹਿਲੀ ਨਹੀਂ ਵਰਤੀ ਗਈ। ਪਰ ਜਿਸ ਤਰ੍ਹਾਂ ਸਮਾਣਾ ਦੇ ਵਿੱਚ ਪਟਿਆਲਾ ਰੋਡ ਤੇ ਕੁਝ ਮਹੀਨੇ ਪਹਿਲਾਂ ਇੱਕ ਹਾਦਸਾ ਹੋਇਆ ਸੀ ਸਕੂਲੀ ਬੱਚਿਆਂ ਦੇ ਨਾਲ, ਜਿਹੜੀ ਭਰੀ ਹੋਈ ਇਨੋਵਾ ਗੱਡੀ ਸੀ, ਤਾਂ ਉਸ ਤੋਂ ਬਾਅਦ ਸਹਿਜੇ ਇਹ ਅੰਦਾਜ਼ਾ ਜਾਂ ਚਿੰਤਾ ਜ਼ਰੂਰ ਹੁੰਦੀ ਹੈ ਕਿ ਆਖਿਰ ਇਸ ਬੱਚੇ ਦੇ ਨਾਲ ਕੀ ਹੋਇਆ। ਸੋ ਅਕਾਲ ਅਕੈਡਮੀ ਦੇ ਜਿਹੜੇ ਪ੍ਰਿੰਸੀਪਲ ਨੇ, ਬੇਸ਼ੱਕ ਉਹ ਨਿਯਮਾਂ ਅਨੁਸਾਰ ਉਹਨਾਂ ਨੇ ਕੈਮਰੇ ਦੇ ਉੱਪਰ ਆਉਣ ਤੋਂ ਤਾਂ ਇਨਕਾਰ ਕਰ ਦਿੱਤਾ, ਪਰ ਆਪਣੇ ਵੱਲੋਂ ਇਹ ਜ਼ਰੂਰ ਜਾਣਕਾਰੀ ਦਿੱਤੀ ਹੈ ਕਿ ਸਾਡਾ ਉਸ ਬੱਚੇ ਦੇ ਪਰਿਵਾਰ ਨਾਲ ਪੂਰੀ ਹਮਦਰਦੀ ਹੈ ਕਿਉਂਕਿ ਉਹ ਸਾਡੇ ਸਕੂਲ ਦਾ ਬੱਚਾ ਹੈ। ਪਰ ਕੱਲ੍ਹ ਜਿਹੜੀ ਘਟਨਾ ਵਾਪਰੀ ਹੈ ਉਹਦੇ ਲਈ ਸਕੂਲ ਜਾਂ ਜਿਹੜਾ ਟਰਾਂਸਪੋਰਟ ਵਿੰਗ ਹੈ ਉਹਨਾਂ ਦਾ, ਉਹਦੀ ਕੋਈ ਵੀ ਗਲਤੀ ਨਹੀਂ ਹੈਗੀ। ਸੋ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਇਸ ਮਾਮਲੇ ਦੇ ਵਿੱਚ ਜੇਕਰ ਕੋਈ ਵੀ ਅੱਗੇ ਜਾਂਚ ਹੁੰਦੀ ਹੈ ਤਾਂ ਕੀ ਪਤਾ ਲੱਗਦਾ, ਕਿਉਂਕਿ ਸਕੂਲ ਜਾਂ ਇਹ ਜਿਹੜੀ ਅਕਾਲ ਅਕੈਡਮੀ ਹੈ ਉਹਨੇ ਆਪਣਾ ਪੱਖ ਰੱਖ ਕੇ ਆਪਣੇ ਵੱਲੋਂ ਜਿਹੜੀ ਸਫਾਈ ਹੈ ਉਹ ਕੈਮਰੇ ਤੋਂ ਬਿਨਾਂ ਸਾਨੂੰ ਦਿੱਤੀ ਹੈ। ਪਟਿਆਲਾ ਜ਼ਿਲ੍ਹੇ ਦੇ ਪਿੰਡ ਫਤਿਹਗੜ੍ਹ ਛੰਨਾ ਤੋਂ ਮਨੋਜ ਸ਼ਰਮਾ, news18 punjab.